ਸਤਿ ਸ੍ਰੀ ਅਕਾਲ ਜੀ, ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਅੱਜ ਗੱਲ ਕਰਦੇ ਹਾਂ ਆਪਾਂ ਜਿਹੜਾ ਆ ਮੁੱਦਾ ਚੱਲ ਰਿਹਾ ਨਾ ਵੀ ਪੰਜਾਬ ਦੇ ਵਿੱਚ ਭਈਏ ਭਜਾਓ, ਪੰਜਾਬ ਬਚਾਓ। ਆ ਮੈਂ ਨਾਲ ਵੀਡੀਓ ਪਾਉਂਗਾ ਇਹਦੇ। ਇਹ ਵੀਡੀਓ ਹੈਗੀ ਹੈ ਜੀ ਤਖਤ ਸ੍ਰੀ ਕੇਸਗੜ੍ਹ ਗੁਰਦੁਆਰਾ ਸਾਹਿਬ ਦੀ ਵੀਡੀਓ ਆ ਇਹ। ਤੁਸੀਂ ਐਂ ਹਿਸਾਬ ਲਾ ਲਓ ਵੀ ਘੱਟੋ ਘੱਟ ਸੌ ਡੇਢ ਸੌ ਬੰਦਾ ਤਾਂ ਉਹਨਾਂ ਨੇ ਰਾਤ ਨੂੰ ਰਾਤ ਨੂੰ ਫੜਿਆਗਾ, ਵੀਡੀਓ ਬਣਾਈ ਹੈਗੀ ਪੁਲਿਸ ਵਾਲੇ ਨਾਲ। ਤੇ ਜਿਹੜਾ ਬੱਚੇ, ਔਰਤਾਂ, ਕਮਰੇ ਖਾਲੀ ਕਰਾਏ ਗਏ ਨੇ ਜਿਹੜੇ ਪਿੰਡਾਂ ਚੋਂ ਜਾ ਕੇ ਗੁਰਦੁਆਰਿਆਂ ਦੇ ਵਿੱਚ ਪੈਣ ਲੱਗ ਗਏ। ਇੱਥੇ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਕੋਈ ਵੀ ਕਮੇਟੀ ਆ, ਭਾਵੇਂ ਉਹ ਸ਼੍ਰੋਮਣੀ ਅਕਾਲੀ ਦਲ ਆ, ਭਾਵੇਂ ਉਹ ਕਾਂਗਰਸ ਆਗਾ, ਭਾਵੇਂ ਉਹ ਬੀਜੇਪੀ ਆ, ਭਾਵੇਂ ਉਹ ਆਮ ਆਦਮੀ ਪਾਰਟੀ ਆ, ਇਹਦੇ ਵਿੱਚ ਬਾਈ ਜੀ ਰਾਜਨੀਤੀ ਪਾਰਟੀ ਦਾ ਤਾਂ ਦਖਲ ਦੇਣ ਦਾ ਕੋਈ ਤੁਕ ਹੀ ਨਹੀਂ ਬਣਦੀ, ਕਿਉਂਕਿ ਜੇ ਆਪਣੀਆਂ ਰਾਜਨੀਤੀ ਪਾਰਟੀਆਂ ਇੰਨੀਆਂ ਵਧੀਆ ਹੁੰਦੀਆਂ ਤਾਂ ਇੱਥੇ ਤੱਕ ਗੱਲ ਨਹੀਂ ਆਉਂਦੀ ਤੀ, ਇੱਥੇ ਤੱਕ ਨੌਬਤ ਨਹੀਂ ਆਉਂਦੀ ਤੀ ਵੀ ਇੰਨੀ ਵੱਡੀ ਗਿਣਤੀ ਦੇ ਵਿੱਚ ਪੰਜਾਬ ਦਾ ਰੁਜ਼ਗਾਰ ਖੋਹੇ ਜਾਂਦੇ ਤੇ ਪਾਰਟੀ ਦੇ ਕਿਸੇ ਲੀਡਰ ਦਾ, ਕਿਸੇ ਐਮਐਲਏ ਦਾ, ਕਿਸੇ ਐਮਪੀ ਦਾ ਇੱਕ ਬਿਆਨ ਤੱਕ ਨਾ ਆਵੇ, ਇੱਕ ਬਾਈਟ ਟਵੀਟ ਤੱਕ ਨਾ ਹੋਵੇ। ਚਲੋ ਆਪਾਂ ਮੁੱਦੇ ਤੇ ਆਉਣੇ ਆ। ਇਹ ਵੀਡੀਓ ਨਾ ਤਖਤ ਸ੍ਰੀ ਕੇਸਗੜ੍ਹ ਦੀ ਆ। ਇੱਥੇ ਰਾਤ ਨੂੰ ਦੇਖ ਲਓ ਤੁਸੀਂ ਕਿੰਨੀ ਵੱਡੀ ਗਿਣਤੀ ਦੇ ਵਿੱਚ ਪੰਜਾਬੀ ਬੋਲਦੇ ਨੇ, ਪਤਾ ਨਹੀਂ ਲੱਗਦਾ ਵੀ ਪੰਜਾਬ ਦੇ ਨੇ ਕਿ ਇਹ ਯੂਪੀ ਬਿਹਾਰ ਤੋਂ ਆਏ ਹੋਏ ਨੇ। ਕਹਿਣ ਤੋਂ ਭਾਵ ਇਹ ਆ ਵੀ ਪੰਜਾਬੀ ਭਰਾਵੋ, ਕਹਿਣ ਤੋਂ ਭਾਵ ਇਹ ਆ ਮੇਰੇ ਪੇਜ ਦੇ ਉੱਪਰ ਪਹਿਲਾਂ ਵੀ ਇੱਕ ਵੀਡੀਓ ਪਾਈ ਹੋਈ ਆ ਮੈਂ ਸ੍ਰੀ ਅਨੰਦਪੁਰ ਸਾਹਿਬ ਦੀ। ਉਹਦੇ ਜਿੰਨੀਆਂ ਵੀ ਰੇਹੜੀਆਂ ਲੱਗਦੀਆਂ ਨੇ ਉਹਨਾਂ ਨੇ ਸਾਰਿਆਂ ਨੇ ਦਮਾਲੇ ਸਜਾਏ ਹੋਏ ਨੇ, ਕੇਸ ਰੱਖੇ ਹੋਏ ਨੇਗੇ, ਪਰ ਉਹ ਹੈਗੇ ਯੂਪੀ ਬਿਹਾਰ ਤੋਂ ਨੇਗੇ। ਤੁਸੀਂ ਇਹ ਨਾ ਸੋਚੋ ਵੀ ਜੇ ਕਿਸੇ ਜ਼ਿਲ੍ਹੇ ਦੇ ਵਿੱਚ, ਕਿਸੇ ਸ਼ਹਿਰ ਦੇ ਵਿੱਚ ਅੱਗ ਆ ਗਈ ਤਾਂ ਆਪਾਂ ਨੂੰ ਸੇਕ ਨਹੀਂ ਆਊਗਾ। ਸੇਕ ਆਪਾਂ ਨੂੰ ਸਾਰਿਆਂ ਨੂੰ ਲੱਗੂਗਾ। ਆਪਣੇ ਇਲਾਕੇ ਨੂੰ ਤਾਂ ਇਹੋ ਜਿਹਾ ਸੇਕ ਲੱਗੂਗਾ ਆਪਾਂ ਸੋਚ ਵੀ ਨਹੀਂ ਸਕਦੇ। ਜਿਹੜੀ ਗਿਣਤੀ ਆਪਣੇ ਆਪਣੇ ਸੰਗਰੂਰ ਦੇ ਵਿੱਚ ਵੱਧਦੀ ਜਾ ਰਹੀ ਹੈ ਨਾ, ਆਪਾਂ ਨੂੰ ਪਤਾ ਵੀ ਨਹੀਂ ਲੱਗਣਾ ਕਦੋਂ ਆਪਾਂ ਇਹਨਾਂ ਦੇ ਗੁਲਾਮ ਹੋ ਗਏ। ਮੈਂ ਵੀਡੀਓ ਪਾ ਪਾ ਕੇ ਪਾ ਪਾ ਕੇ ਗਲ ਪੜਵਾ ਪੜਵਾ ਕੇ ਬੈਠ ਗਿਆ ਵੀ ਭਵਾਨੀਗੜ੍ਹ ਦੇ ਵਿੱਚ ਬਾਈ ਜੀ ਰੋਜ਼, ਹਰ ਰੋਜ਼, ਚਲੋ ਮੈਂ ਘੱਟ ਕਰ ਦਿੰਨਾ ਗਿਣਤੀ, ਦਸ ਤੋਂ ਪੰਦਰਾਂ ਬੰਦੇ ਹਰ ਰੋਜ਼ ਭਵਾਨੀਗੜ੍ਹ ਚ ਆ ਰਹੇ ਨੇ। ਤੇ ਇਹੋ ਜਿਹੇ ਲੋਕ ਭੁੱਖੇ ਨੇ ਕਿਰਾਇਆਂ ਦੇ, ਪਤਾ ਨਹੀਂ ਉਹ ਕਿਰਾਇਆਂ ਨਾਲ ਇਹਨਾਂ ਦੇ ਕਿਹੜੇ ਜਵਾਕ ਐਸ ਐਸ ਪੀ ਲੱਗ ਜਾਣਗੇ, ਇੱਕ ਪਤਾ ਨਹੀਂ ਡੀ ਸੀ ਲੱਗ ਜਾਣਗੇ, ਕਿ ਡਿਪਟੀ ਲੱਗ ਜਾਣਗੇ, ਜਿਹੜੇ ਇਹਨਾਂ ਨੂੰ ਘਰ ਕਿਰਾਏ ਤੇ ਦੇ ਰਹੇ ਨੇ। ਮੈਂ ਤੁਹਾਨੂੰ ਵੀਡੀਓ ਪਾਉਂਗਾ, ਬਲਿਆਲ ਰੋਡ ਤੇ ਇਹੋ ਜਿਹੇ ਘਰ ਨੇ ਬਲਿਆਲ ਰੋਡ, ਜਿਹੜਿਆਂ ਦੇ ਵਿੱਚ ਮੈਨੂੰ ਲੱਗਦਾ ਕੁੱਤਾ ਵੀ ਨਾ ਵੜਦਾ ਹੋਵੇ। ਲੋਕਾਂ ਨੇ ਪੈਸੇ ਦੇ ਲਾਲਚ 'ਚ ਉਹ ਵੀ ਕਿਰਾਏ ਤੇ ਦੇਤੇ। ਪਤਾ ਨਹੀਂ ਕਿੰਨੀ ਕੁ ਇਹਨਾਂ ਨੂੰ ਪੈਸੇ ਦੀ ਲੋੜ ਪੈ ਗਈ ਇਹ ਲੋਕਾਂ ਨੂੰ, ਕਿੰਨਾ ਕਿ ਇਹਨਾਂ ਨੂੰ ਰੱਬ ਨੇ ਵੱਡੀ ਬਿਮਾਰੀ ਦੇਤੀ ਵੀ ਇਹ ਉਹ ਘਰਾਂ ਦੇ ਕਿਰਾਏ ਜਿਹੜੇ ਦੇ ਰੱਖੇ ਨੇ ਉਹ ਬਿਮਾਰੀਆਂ ਤੇ ਲਾ ਰਹੇ ਨੇ ਇਹ। ਪਤਾ ਨਹੀਂ ਰੱਬ ਨੇ ਇਹਨਾਂ ਦੇ ਜਵਾਕਾਂ ਨੂੰ ਕਿੱਡੇ ਕੁ ਵੱਡੇ ਨਸ਼ੇ ਲਾਤੇ ਵੀ ਉਹ ਕਿਰਾਇਆਂ ਨਾਲ ਉਹ ਪੂਰੇ ਕਰਨਗੇ। ਪਰ ਇਹ ਲੋਕ ਨਹੀਂ ਸੁਧਰਦੇ ਜਦੋਂ ਤੱਕ ਤੁਸੀਂ ਬਾਈ ਜੀ ਇਹਨਾਂ ਨੂੰ ਕਿਰਾਇਆਂ ਤੇ ਘਰ ਨਹੀਂ ਦੇਣੋਂ ਹਟਦੇ, ਇਹ ਕ੍ਰਾਈਮ ਵਧੂਗਾ, ਘਟਦਾ ਨਹੀਂ, ਮੈਥੋਂ ਲਿਖ ਕੇ ਲੈ ਲਓ। ਬਾਈ ਜੀ ਜਾਗਰੂਕ ਹੋ ਜਾਓ, ਜਾਗਰੂਕ ਹੋ ਜਾਓ, ਛੇਤੀ ਤੁਹਾਡੇ ਘਰਾਂ 'ਚ ਇਹਦੀ ਰੋਸ਼ਨੀ ਆਊਗੀ। ਰੋਸ਼ਨੀ ਨਹੀਂ ਕਹਿ ਸਕਦੇ ਆਪਾਂ, ਲਪਟਾਂ, ਅੱਗ, ਫਿਰ ਤੁਸੀਂ ਅੱਖਾਂ 'ਚ ਘਸੁੰਨ ਦੇਵੋਗੇ। ਆ ਜਿਹੜੇ ਸ਼ਹਿਰਾਂ 'ਚ ਬੈਠੇ ਹੋ ਨਾ, ਜਿਹੜੇ ਕਹਿ ਦਿੰਦੇ ਹੋ ਸ਼ਹਿਰਾਂ 'ਚ ਤਾਂ ਸੇਫਟੀ ਆ, ਪਿੰਡਾਂ 'ਚ ਸੇਫਟੀ ਨਹੀਂ ਹੈਗੀ, ਪਿੰਡਾਂ 'ਚ ਆਏ ਨਹੀਂ ਹੈਗੀ, ਬਾਹ ਨਹੀਂ ਹੈਗਾ। ਮੈਂ ਡੇਲੀ ਪਿੰਡੋਂ ਅਪ ਡਾਊਨ ਕਰਦਾ ਬਾਈ, ਮੈਂ ਜਿੰਨਾ ਪਿੰਡ 'ਚ ਜਾ ਕੇ ਖੁਸ਼ ਆਂਗਾ ਸ਼ਹਿਰ 'ਚ ਨਹੀਂ ਹੈਗਾ। ਪਿੰਡ 'ਚ ਤਾਂ ਤੁਹਾਡੇ ਘਰ ਦੇ ਨਾਲ ਵੀਹ ਘਰ ਇਕੱਠੇ ਹੋ ਜਾਣਗੇ, ਜਿਹਦੇ ਨਾਲ ਤੁਹਾਡੀ ਨਹੀਂ ਵੀ ਬਣਦੀ ਉਹ ਵੀ ਤੁਹਾਨੂੰ ਆ ਕੇ ਪਾਣੀ ਪਿਆਊਗਾ। ਸ਼ਹਿਰਾਂ 'ਚ ਮੈਂ ਹਾਲਾਤ ਦੇਖੇ ਨੇ, ਜਦੋਂ ਬੰਦਾ ਗੁਜ਼ਰ ਜਾਂਦਾ ਉਹਦੇ ਜਵਾਕਾਂ ਨੂੰ ਉਹਦੇ ਸਕੇ ਭੈਣ ਭਾਈ ਨਹੀਂ ਪੁੱਛਦੇ। ਮੈਂ ਅੱਖੀਂ ਦੇਖਿਆ ਹੋਇਆ, ਮੈਂ ਨਾਂ ਨਹੀਂ ਲੈ ਸਕਦਾ, ਅੱਖੀਂ ਦੇਖੇ ਹੋਏ ਨੇ ਇਹ। ਵਧੀਆ ਵਧੀਆ ਘਰ ਆ ਜਿਹੜਿਆਂ ਦੇ ਐਨ ਟੌਪ ਦੀਆਂ ਪ੍ਰਾਪਰਟੀਆਂ ਨੇ, ਉਹਨਾਂ ਦੇ ਜਵਾਕਾਂ ਦਾ ਜਦੋਂ ਹਿੱਸਾ ਵੰਡਿਆ ਜਾਂਦਾ ਸੜਕਾਂ ਤੇ ਆ ਜਾਂਦੇ ਨੇ ਉਹ। ਇਹ ਸ਼ਹਿਰਾਂ ਦੇ ਹਾਲਾਤ ਨੇ। ਜਦੋਂ ਪਿੱਛੇ ਇਹ ਧਰਨਾ ਲੱਗਦਾ ਹੁੰਦਾ ਸੀ ਬਲਿਆਰ ਰੋਡ ਤੇ ਕਿਸਾਨਾਂ ਦਾ ਕੱਟ ਤੇ, ਸਾਰੀਆਂ ਦੁਕਾਨਾਂ ਵਾਲੇ ਦੁਖੀ ਹੁੰਦੇ ਤੇ ਸਾਰੇ ਗਾਲਾਂ ਕੱਢਦੇ ਤੇ, ਹੋ ਸਕਦਾ ਸਾਨੂੰ ਦੇਖ ਕੇ ਅਗਲਾ ਨਾ ਕੱਢਦਾ ਹੋਵੇ, ਪਰ ਸਾਰੇ ਕਿਸਾਨਾਂ ਨੂੰ ਗਾਲਾਂ ਕੱਢਦੇ ਤੇ ਵੀ ਇਹ ਵਿਹਲੇ ਨੇ, ਇਹ ਮਲੰਗ ਨੇ, ਇਹ ਇਕੱਠੇ ਹੋ ਕੇ ਆ ਜਾਂਦੇ ਨੇ। ਅੱਜ ਜਿੱਦੇ ਕੋਈ ਵਾਰਦਾਤ ਹੋਈ ਨਾ, ਉਹਦੇ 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 ਪਤਾ ਲੱਗੂ ਤੁਹਾਨੂੰ ਵੀ ਇਹ ਵਿਹਲੇ ਤੇ ਇੱਕ ਮਲੰਗ ਤੇ ਇੱਕ ਕੀ ਤੇ ਕੀ ਨਹੀਂ। ਪਰਮਾਤਮਾ ਕਿਸੇ ਨਾ ਕਿਸੇ ਰੂਪ ਚ ਆ ਕੇ ਨਾ ਆਪਾਂ ਨੂੰ ਜਗਾਉਂਦਾਗਾ, ਪਰ ਆਪਾਂ ਜਾਗਦੇ ਨਹੀਂ ਹੈਗੇ।